ਮੇਰੀ ਭੈਣ ਦਾ ਐਕਸੀਡੈਂਟ ਹੋਇਆ ਸਵੇਰੇ ਤਕਰੀਬਨ 8 ਵਜੇ ਔਨ ਦਿਸ ਸਪੌਟ ਹੀ ਮੌਕੇ ਤੇ ਡੈਥ ਹੋ ਗਈ ਸੀ ਇਹਨਾਂ ਦੀ ਦੀ ਸਰਕਾਰ ਦੀ ਇੰਨੀ ਮਾੜੀ ਕਾਰਗੁਜ਼ਾਰੀ ਹੈ ਕਿ ਜੇ ਕੋਈ ਚੀਜ਼ਾਂ ਰਾਤ ਨੂੰ ਖਰਾਬ ਹੁੰਦੀਆਂ ਨੇ ਤੇ ਕੋਈ ਉਹਨਾਂ ਦੇ ਪਿੱਛੇ ਕੋਈ ਕੋਈ ਟਾਣੀਆਂ ਸੜਦੇ ਨੇ ਕੋਈ ਰਿਫਲੈਕਟਰ ਲਾ ਦੇਣ ਕਿਤੇ ਕੁਛ ਨਹੀਂ ਟਰੱਕ ਖਰਾਬ ਹੋਇਆ ਕਰੇ ਸੜਕ ਤੇ ਜੀ ਟਰੱਕ ਸੜਕ ਤੇ ਖੜਾ ਸੀ ਫਾਜ਼ਰੇਲਾ ਐਡਮਿਟ ਸੀਗੇ ਉਥੇ ਬਠਿੰਡੇ ਹਸਪੀਟਲ ਅੱਗੇ ਸੂਰਜ ਪਿਆ ਤੇ ਟਰੱਕ ਤੇ ਗੱਡੀ ਉਹਨੇ ਮੁੰਡੇ ਨੇ ਕੱਟਣ ਦੀ ਕੋਸ਼ਿਸ਼ ਪੂਰੀ ਕੀਤੀ ਆ ਪਰ ਨੁੱਕਰ ਗੱਡੀ ਤੇ ਨੁੱਕਰ ਤੇ ਅੱਗੇ ਫਰੰਟ ਤੇ ਭੈਣ ਬੈਠੀ ਸੀ ਉਹ ਨੁਕਰ ਤੇ ਟਰੱਕ ਵੱਜਿਆ ਉਹ ਸਾਰਾ ਦਿਮਾਗ ਤੇ ਸਾਰਾ ਬਹਾਰ ਆ ਗਿਆ ਸਾਰਾ ਦਿਮਾਗ ਨਾਲ ਬੇਟਾ ਬੇਟਾ ਚਲਾ ਰਿਆ ਸੀਗਾ ਜੀ ਇੱਕ ਉਹਨਾਂ ਨੇ ਨਾਲ ਪਿੱਛੇ ਬੈਠੀ ਸੀ ਉਹਨਾਂ ਦਾ ਚਵਾਲਾ ਡੁੱਟ ਗਿਆ ਉਹ ਵੀ ਫਿਰ ਨਾਲ ਐਮਰਜੈਂਸੀ ਜੀ ਨੇ ਇੱਕ ਨਾਲ ਬੇਟੀ ਸੀ ਸਰਕਾਰ ਨੂੰ ਦੱਸੇ ਇਹ ਕਹਿਣਾ ਚਾਹੁੰਦੇ ਆ ਵੀ ਇਹ ਉਹ ਜਿਹੜੇ ਰਾਤ ਨੂੰ ਨਾਕੇ ਲਾ ਕੇ ਛੱਡ ਕੇ ਚਲੇ ਜਾਂਦੇ ਨੇ ਕਮਸ ਗੋ ਨਾਕੇ ਪਾਸੇ ਕਰਕੇ ਜਾਣ ਜੇ ਰਾਤ ਨੂੰ ਜਿਹੜੇ ਗੱਡੀਆਂ ਖਰਾਬ ਹੁੰਦੀਆਂ ਨੇ ਖੜੀਆਂ ਹੁੰਦੀਆਂ ਨੇ ਇਹਨਾਂ ਨੂੰ ਕੋਈ ਰਿਫਲੈਕਟਰ ਜ਼ਰੂਰੀ ਨੇ ਜਾਂ ਇਹਨਾਂ ਪਿੱਛੇ ਕੰਸੇਗਾ 10 ਕਿਲੋ 10 15 ਫੁੱਟ ਤੇ ਕੋਈ ਟਾਹਣੀਆਂ ਤੋੜ ਕੇ ਰੱਖਦਾ ਕਰ ਕਬਸਗਾ ਬੰਦਾ ਕੋਈ ਡਰਾਈਵਰ ਨੂੰ ਪਤਾ ਲੱਗੇ ਬ੍ਰੇਕ ਲੱਗੇ ਮੈਂ ਸੁਦੀਰ ਕਮੋਜ ਵਿੱਕੀ ਸਰਪੰਚ ਟਾਣੀ ਮੋਰੀ RAM ਤੋਂ ਤੇ ਮੇਰੀ ਭੈਣ ਦਾ ਐਕਸੀਡੈਂਟ ਹੋਇਆ ਸਵੇਰੇ तकरीबन 8 ਵਜੇ ਸਵੇਰ ਕੋ اٹ ਵੇ ਸਾਨੂੰ ਪਤਾ ਲੱਗ ਗਿਆ ਸੀ ਵੀ ਇਹਨਾਂ ਦਾ ਐਕਸੀਡੈਂਟ ਹੋ ਗਿਆ ਤੇ ਔਨ ਦੀ ਸਪੋਟ ਹੀ ਮੌਕੇ ਤੇ ਡੈਥ ਹੋ ਗਈ ਸੀ ਇਹਨਾਂ ਦੇ ਜੀ ਕਿੰਨੇ ਜਿਨੇ ਸੀ ਕਿੱਥੇ ਜਾ ਰਹੇ ਸੀ ਇਹਨਾਂ ਦੇ ਸਿਸਟਰ ਦੇ ਫਾਦਰ ਇਨ ਲਾਅਡ ਐਡਮਿਟ ਸੀਗੇ ਉਥੇ ਬਠਿੰਡੇ ਹਸਪੀਟਲ ਉਹਨਾਂ ਦਾ ਪਤਾ ਕਰਨ ਜਾ ਰਹੇ ਸੀਗੇ ਦੋ ਗੱਡੀਆਂ ਸੀ ਟਰੱਕ ਸੜਕ ਤੇ ਖੜਾ ਸੀ ਸਰਕਾਰ ਦੀ ਐਨੀ ਸਰਕਾਰ ਦੀ ਮਾੜੀ ਕਾਰਗੁਜ਼ਾਰੀ ਹੈ ਕਿ ਜੇ ਕੋਈ ਚੀਜ਼ਾਂ ਰਾਤ ਨੂੰ ਖਰਾਬ ਹੁੰਦੀਆਂ ਨੇ ਤੇ ਕੋਈ ਉਹਨਾਂ ਦੇ ਪਿੱਛੇ ਕੋਈ ਕੋਈ ਟਾਣੀਆਂ ਸੜਦੇ ਨੇ ਕੋਈ ਰਿਫਲੈਕਟਰ ਲਾ ਦੇਣ ਕਿਤੇ ਕੁਤਰੀ ਦਾ ਟਰੱਕ ਰਾਬੋ ਹੈ ਗਲੇ ਸੜ ਤੇ ਅੱਗੇ ਸੂਰਜ ਪਿਆ ਤੇ ਟਰੱਕ ਤੇ ਗੱਡੀ ਉਹ ਮੁੰਡੇ ਨੇ ਕੱਟਣ ਦੀ ਕੋਸ਼ਿਸ਼ ਪੂਰੀ ਕੀਤੀ ਹੈ ਪਰ ਨੁੱਕਰ ਗੱਡੀ ਤੇ ਜਿਸ ਨੁੱਕਰ ਤੇ ਅੱਗੇ ਫਰੰਟ ਤੇ ਭੈਣ ਬੈਠੀ ਸੀ ਉਹ ਨੁੱਕਰ ਤੇ ਟਰੱਕ ਵੱਜਾ ਉਹ ਸਾਰਾ ਦਿਮਾਗ ਤੇ ਸਾਰਾ ਬਾਹਰ ਆ ਗਿਆ ਸਾਹ ਬਾਹਰ ਕਿੰਨੇ ਬੱਚੇ ਸੀ ਨਾਲ ਕੌਣ-ਕੌਣ ਸੀ ਤੇ ਕਿਸ ਤਰ੍ਹਾਂ ਨਾਲ ਬੇਟਾ ਬੇਟਾ ਚਲਾ ਰਿਆ ਸੀਗਾ ਜੀ ਇੱਕ ਉਹਨਾਂ ਨੇ ਨਾਲ ਪਿੱਛੇ ਬੈਠੀ ਸੀ ਉਹਨਾਂ ਦਾ ਜਵਾਲਾ ਟੁੱਟ ਗਿਆ ਉਹ ਵੀ ਫਿਰਾਲ ਐਮਰਜੈਂਸੀ ਜੀ ਨੇ ਇੱਕ ਨਾਲ ਬੇਟੀ ਸੀ ਬੇਟੀ ਵੀ ਠੀਕ ਹੈ ਜੀ ਕੀ ਮੰਗ ਕਰਦੇ ਹੋ ਕੋਈ ਨਹੀਂ ਮੰਗ ਸਾਡੇ ਦਾ ਘਰ ਬੈਗਿਆ ਸੀ ਕਿ ਬੰਕਰ ਸਰਕਾਰ ਨੂੰ ਦੱਸ ਤੇ ਇਹ ਕਹਿਣਾ ਚਾਹੁੰਦੇ ਆਂ ਵੀ ਇਹੋ ਜਿਹੇ ਜਿਹੜੇ ਰਾਤ ਨੂੰ ਨਾਕੇ ਲਾ ਕੇ ਛੱਡ ਕੇ ਚਲੇ ਜਾਂਦੇ ਨੇ ਕਮ ਸਿਕੋਂ ਨਾਕੇ ਪਾਸੇ ਕਰਕੇ ਜਾਣ ਜਾਂ ਰਾਤ ਨੂੰ ਜਿਹੜੀਆਂ ਗੱਡੀਆਂ ਖਰਾਬ ਹੁੰਦੀਆਂ ਨੇ ਖੜੀਆਂ ਹੁੰਦੀਆਂ ਨੇ ਇਹਨਾਂ ਨੂੰ ਕੋਈ ਰਿਫਲੈਕਟਰ ਜ਼ਰੂਰੀ ਨੇ ਜਾਂ ਇਹਨਾਂ ਪਿੱਛੇ ਕਮ ਸਿਕੋਂ 10 ਕਿਲੋ 10 15 ਫੁੱਟ ਤੇ ਕੋਈ ਟਾਹਣੀਆਂ ਤੋੜ ਕੇ ਰੱਖ ਦਕਰ ਕਮ ਸਿਕੋਂ ਬੰਦਾ ਕੋਈ ਡਰਾਈਵਰ ਨੂੰ ਪਤਾ ਲੱਗੇ ਬ੍ਰੇਕ ਲੱਗੇ ਕੋਈ 10 ਤੋਂ 10 15 ਫੁੱਟ ਤੇ ਗੱਡੀ ਰੋਕ ਤਾਂ ਸਕਦਾ ਨਾ ਰੋਜ਼ ਹਾਦਸੇ ਇਹਨਾਂ ਕਰਕੇ ਰੋਜ਼ ਹਾਦਸੇ ਹੁੰਦੇ ਨੇ ਜੀ ਕੀ ਮਾਮਲਾ ਹੋਇਆ ਜਿਹੜਾ ਇੱਕ ਐਕਸੀਡੈਂਟ ਹੋਇਆ ਹੈ ਕੀ ਕਾਰਵਾਈ ਕੀਤੀ ਜਾ ਰਹੀ ਹੈ ਇਹ ਨਹੀਂ ਹੋਇਆ ਵਰਨਾ ਗਾ ਰ ਅੱਜ ਜਾ ਰਹੀ ਜਿਹੜਾ ਅਲਾਵਾ ਬੰਦਾ ਜੀ ਦੋਦੇ ਪਿੰਡ ਕੋਲੇ ਕਾਰ ਦਾ ਐਕਸੀਡੈਂਟ ਹੋਇਆ ਜਿਸ ਦੇ ਸੰਬੰਧ ਜੇ ਕਾਰਵਾਈ ਕਰ ਤੇ ਉਹ ਸਟੇਟਮੈਂਟ ਦਿਖਾਉਣਗੇ ਪਰਿਵਾਰ ਨੂੰ ਮਦਦ ਕਰ ਕਿਹੜੇ ਰੋਡ ਤੇ ਇਹ ਬੰਦਾ ਰੋਡ ਤੇ ਜੀ ਪਿੰਡ ਦੋਦਾ